ਲਾ ਲਿਆ ਕਰੀਂ, ਤੂੰ ਵੀ ਭਾਪੇ ਦਾ ਈ ਆ।
ਭਾਜੀ, ਉਹ ਕਿਹੜਾ ਫੋੜਿਆਂ ਤੇ ਲਾਉਣ ਵਾਲੀ ਟਿਊਬ ਮੈਨੂੰ ਦੇ ਗਿਆ ਵਾ ਕਿ ਮੈਂ ਲਾ ਦਿਆ ਕਰੂੰ ਮਗਰੋਂ।
ਭਾਪੇ ਦੀਆਂ ਕਹਾਣੀਆਂ ਨਾ ਮੈਨੂੰ ਸੁਣਾ, ਭਾਪੇ ਚੰਗੇ ਈ ਹੁੰਦੇ ਆ ਸਾਰੇ।
ਭਾਜੀ।
ਹਾਂਜੀ।
ਆਪਣੇ ਕੋਲ ਅੰਬ ਦੀ ਲੱਕੜ ਨਹੀਂ ਹੈਗੀ?
ਅੰਬ ਦੀ ਲੱਕੜ ਕੀ ਕਰਨੀ ਏ?
ਪਾਪਾ ਜੀ ਨੂੰ ਅੰਬ ਬਹੁਤ ਪਸੰਦ ਸੀ, ਬੜੇ ਸ਼ੌਂਕ ਨਾਲ ਅੰਬ ਖਾਂਦੇ ਸੀ ਪਾਪਾ ਜੀ।
ਪਾਪਾ ਜੀ ਨੂੰ ਪਰੇ ਉੱਥੇ ਅੰਬ ਵਾਲੇ ਖਾਲ ਤੇ ਦੱਬ ਆਓ, ਉੱਥੇ ਜਾ ਕੇ ਅੰਬਾਂ 'ਚ ਈ ਰਵੇ ਉਹ।
ਪਾਪਾ ਜੀ ਦੀ ਗੱਲ ਚੇਤੇ ਆ ਗਈ ਆ। ਹਾਂ। ਪਾਪਾ ਜੀ ਨੇ ਇੱਕ ਵਾਰੀ ਅੰਬ ਪੁੱਛ ਲਏ ਕਿਸੇ ਕੋਲ, ਤੇ ਕਿਸੇ ਦੇ ਬਾਗ 'ਚ ਚਲ ਗਏ ਅੰਬ ਤੋੜਨ। ਹਾਂ। ਤੇ ਸਾਰੀ ਚਾਦਰ ਅੰਬਾਂ ਨਾਲ ਭਰੀ ਫਿਰਨ।
ਲਾਲਚ ਕਰ ਲਿਆ ਹੋਣਾ ਨਾ।
ਨਹੀਂ ਨਹੀਂ ਭਾਜੀ, ਤੁਸੀਂ ਮੇਰੀ ਗੱਲ ਨਹੀਂ ਜੇ ਸਮਝੇ। ਹਾਂ। ਅੰਬ ਖਾ ਲਏ ਜ਼ਿਆਦੇ, ਬੁੱਢਾ ਸਰੀਰ। ਹਾਂ। ਤੇ ਅੰਬਾਂ ਦੀ ਗਰਮੀ ਤੁਹਾਨੂੰ ਪਤਾ ਈ ਆ ਕਿੰਨੀ ਆ। ਹਾਂ। ਕਲੱਚ ਨੱਪਿਆ ਨਹੀਂ ਗਿਆ, ਸਾਰੀ ਗਲੀਸ ਨਿਕਲ ਗਈ।
ਤੇ ਹੁਣ ਵੀ ਗਲੀਸ ਨਿਕਲ ਈ ਜਾਣੀ ਆ। ਅੰਬ ਦੀ ਲੱਕੜ ਰਹਿਣ ਦੇ, ਕੋਈ ਹੋਰ ਲੱਕੜ ਕਰ। ਹੁਣ ਪਾਪਾ ਕਿਹੜਾ ਜਵਾਨ ਹੋ ਗਿਆ, ਜਿਹੜਾ ਉਦੋਂ ਬਜ਼ੁਰਗ ਸੀ ਤੇ ਹੁਣ ਜਵਾਨ ਹੋ ਗਿਆ। ਭਰਾਵਾ, ਲੱਕੜ ਕੋਈ ਹੋਰ ਵੇਖ, ਟਾਹਲੀ ਟੂਹਲੀ ਹੈਗੀ, ਸਫੈਦਾ ਸਫੂਦਾ, ਇਹ ਲੈ ਕੇ ਕੰਮ ਸਾਰੋ।
ਤੇ ਜੇ ਭਾਜੀ ਆਪਣੇ ਕੋਲ ਸਿਆਂ ਦੀ ਮਿਲ ਜੇ, ਸੇਬ ਵੀ ਬੜੇ ਸ਼ੌਂਕ ਨਾਲ ਖਾਂਦੇ ਸੀ।
ਤੇ ਪਾਪਾ ਜੀ ਨੂੰ ਕਸ਼ਮੀਰ 'ਚ ਸੰਸਕਾਰ ਕਰ ਆਓ ਜਾ ਕੇ ਉਹਦਾ, ਸੇਬ ਉੱਥੋਂ ਲੱਭਣੇ ਆ। ਜਾਂ ਏਦਾਂ ਕਰ, ਫਰੂਟ ਮੰਡੀ ਹੈਗੀ ਨਾ ਅੰਮ੍ਰਿਤਸਰ ਵੱਲੇ ਵਾਲੀ, ਉੱਥੇ ਲੈ ਜਾਓ, ਵੱਲੇ ਮੰਡੀ ਦੇ ਵਿੱਚ ਜਾ ਕੇ ਸੰਸਕਾਰ ਕਰ ਦਿਓ, ਨਾਲੇ ਉੱਥੇ ਫਲ ਖਾਂਦਾ ਰਹੂ ਪਾਪਾ।
ਹੈਗੀ ਆ।
ਦੱਸ ਕਿੰਨੇ ਕੁਇੰਟਲ ਲੈਣਾ ਵਾ, ਉਸ ਹਿਸਾਬ ਨਾਲ ਕਰੀਏ।
ਭਾਜੀ, ਇਹ ਤਾਂ ਮੈਨੂੰ ਪਤਾ ਵੀ ਨਹੀਂ ਕਿੰਨੇ ਚਾਹੀਦਾ ਵਾ।
6.75, 7.75 ਮਣ ਹੁੰਦਾ ਵਾ ਬਾਲਣ।
ਕਿ ਇੰਨਾ ਕੀ ਕਰਨਾ ਵਾ ਮੈਂ, ਥੋੜਾ ਬਹੁਤਾ ਦੇ ਦਿਓ।
ਥੋੜਾ ਬਹੁਤਾ ਤੇ ਫੇਰ ਤੁਹਾਨੂੰ ਆਹ ਸੀੜ੍ਹੀਆਂ ਨਾ ਦੇ ਦਈਏ ਮਾੜੀਆਂ ਮਾੜੀਆਂ, ਵੀ ਜਾ ਕੇ ਭਾਪੇ ਦੇ ਉੱਤੇ ਪਾ ਕੇ ਤੇ ਕਰ ਦਿਓ ਸੰਸਕਾਰ ਉਹਦਾ।
ਪਾਪਾ ਜੀ ਮੈਨੂੰ ਦੱਸ ਦੇ ਤੇ ਦੁਨੀਆਦਾਰੀ ਤੇ ਮੈਂ ਅੱਜ ਲੱਕੜ ਤੇ ਮਨਪਸੰਦ ਦੀ ਖਰੀਦਦਾ।
ਚੱਲ ਆ ਇੱਧਰ ਫੇਰ ਤੈਨੂੰ ਲੱਕੜ ਵਿਖਾਵਾਂ।
ਹਾਂਜੀ, ਵਿਖਾ ਦਿਓ।
ਆ ਜਾ। ਆਹ ਵੇਖ ਜਿਹੜਾ ਮੋਸ਼ਾ ਪਿਆ ਨਾ, ਇਹ ਕੱਲ੍ਹ ਈ ਚੀਰਿਆ ਈ।
ਆਹ
ਹਾਂ, ਇਹ ਟਾਹਲੀ ਦਾ ਵਾ, ਵਧੀਆ ਤੇ ਮਜ਼ਬੂਤ ਆ ਇਹ ਲੱਕੜ।
ਭਾਜੀ, ਅਸੀਂ ਪਾਪਾ ਸਾੜਨਾ ਵਾ, ਅਸੀਂ ਕਿਹੜਾ ਉਹਨੂੰ ਬੈੱਡ ਬਣਾ ਕੇ ਦੇਣਾ ਵਾ। ਇਹ ਨਹੀਂ ਮੈਨੂੰ ਪਸੰਦ ਆਈ, ਮਾਸਾ ਲਿੱਸੀ ਵੀ ਚੱਲੂਗੀ, ਮੈਨੂੰ ਉਹ ਵਿਖਾ ਦਿਓ ਤੁਸੀਂ।
ਪਸੰਦ ਨੂੰ ਗਾੜੀ ਤੇ ਤੂੰ ਕਿਤੇ ਆਇਆ ਡਾਈਨਿੰਗ ਟੇਬਲ ਵੇਖਣ ਵੀ ਜਿਹੜਾ ਤੈਨੂੰ ਪਸੰਦ ਨਹੀਂ ਆਉਣ ਡਿਆ। ਲੱਕੜ ਈ ਆ ਉੱਥੇ ਕਰਨੀ ਆ। ਆ ਇੱਧਰ ਫੇਰ ਆ ਜਾ, ਤੈਨੂੰ ਵਿਖਾਉਣੇ ਲੱਕੜ ਇੱਧਰੋਂ ਫੇਰ। ਕੋਈ ਨਹੀਂ ਕਰਕੇ ਬਹਿ ਜਾ। ਆ ਵੇਖ ਲੈ, ਧਿਆਨ ਆਸੇ ਪਾਸੇ ਮਾਰ ਲੈ ਜੇ ਕੋਈ ਚੰਗੀ ਲੱਗਦੀ ਤੇ ਭਰਾਵਾ।
ਭਾਜੀ, ਡੰਗਰ ਵੀ ਰੱਖੇ ਆ, ਦੁੱਧ ਵੀ ਪਿਆਉਂਦੇ ਜੇ ਨਾਲ?
ਆਹ ਦੁੱਧ ਉੱਥੇ ਮੜ੍ਹੀ ਤੇ ਬੰਨ੍ਹ ਆਈ ਦੀ ਆ ਤੇ ਜਾ ਕੇ ਵੀ ਦੁੱਧ ਪੀਂਦਾ ਰਵੇ। ਜੇ ਉਹਨੂੰ ਜੀਂਦੇ ਨੂੰ ਦੁੱਧ ਪਿਆਇਆ ਹੁੰਦਾ ਤੇ ਮਰਨਾ ਈ ਨਹੀਂ ਉਹਨੇ। ਗਾਂ ਵੀ ਦਿੰਦੇ ਜੇ ਨਾਲ।
ਦੁੱਖ ਆ, ਤੁਹਾਨੂੰ ਪਤਾ ਵਾ, ਬੰਦਾ ਜਜ਼ਬਾਤੀ ਹੋ ਕੇ ਕੁਛ ਵੀ ਕਹਿ ਦਿੰਦਾ ਵਾ।
ਤੇ ਉੱਥੇ ਜਾ ਕੇ ਦੁੱਖ ਆ ਤੇ ਰੋ ਮੰਜੇ ਤੇ ਬਹਿ ਕੇ ਫੇਰ, ਬਾਲਣ ਲੈਣ ਆਪ ਨਹੀਂ ਆਈਦਾ ਹੁੰਦਾ।
ਕਿੰਨੇ ਪੈਸੇ ਦਾ ਫੇਰ ਬਣੂਗਾ ਆਪਣਾ?
ਇਹ ਆਪਣਾ 7.75 ਮਣ ਜਿਹੜਾ ਬਾਲਣ ਐ, ਆਪਣਾ 4000 ਦਾ ਬਣਨਾ ਵਾ।
ਹਾਂ।
ਹੁਣੇ ਤੇ ਕਹਿੰਦੇ ਆ ਵੀ ਪਾਪਾ ਜੀ ਨੂੰ ਲਾਲ ਚੰਦਨ ਨਾਲ ਸਾੜਨਾ ਵਾ ਤੇ ਹੁਣੇ ਹੌ ਨਿਕਲ ਗਈ।
ਮੈਨੂੰ ਫੇਰ ਤੁਸੀਂ ਲਾਲ ਚੰਦਨ ਈ ਲਿਆ ਕੇ ਦਿਓ, ਇਹ ਨਹੀਂ ਮੈਂ ਲੈਣੀ।
ਲਾਲ ਚੰਦਨ? ਤੈਨੂੰ ਇੱਥੋਂ ਲਾਲ ਚੰਦਨ ਕਿੱਥੋਂ ਲੱਭਣੀ ਆ? ਤੈਨੂੰ ਪੇਂਟ ਨਾ ਮਾਰ ਦਈਏ ਲਾਲ ਚੰਦਨ ਦਾ ਉੱਤੇ।
ਪਿੰਡ ਵਾਲੇ ਕੀ ਕਹਿਣਗੇ ਕਿ ਇਹਨਾਂ ਨੂੰ ਕੋਈ ਲੱਕੜ ਨਹੀਂ ਚੱਜ ਸਵਾਦ ਦੀ ਲੱਭੀ। ਮੈਨੂੰ ਵਧੀਆ ਲੱਕੜ ਦਿਓ, ਪਾਲਸ਼ ਪੂਲਸ਼ ਮਾਰ ਕੇ।
ਪਾਲਸ਼ ਮਾਰ ਕੇ? ਗਾੜੀ ਕਿਤੇ ਹੈਗਾ ਵਾ ਇੱਥੇ ਸੋਫੇ ਲੈਣ ਆਇਆ ਵਾ ਵੀ ਉੱਥੇ ਸੜ ਈ ਜਾਣੀਆਂ ਲੱਕੜਾਂ, ਲੱਕੜਾਂ ਦਾ ਕੀ ਹੁੰਦਾ ਵਾ ਇੱਥੇ?
ਪਾਪਾ ਮੇਰਾ ਪਿੰਡ ਦਾ ਨੰਬਰਦਾਰ ਸੀ, ਅੱਜ ਤਾਈਂ ਉਹਨੇ ਕੋਈ ਘਰ ਰਲ ਕੇ ਨਹੀਂ ਬਹਿਣ ਦਿੱਤਾ।
ਵਧੀਆ ਰਿਕਾਰਡ ਸੀ ਕਿ ਪਾਪੇ ਦਾ।
ਜਿਵੇਂ ਬੋਹੜ ਦੀਆਂ ਛਾਵਾਂ ਨਹੀਂ ਨਾ ਲੱਭਦੀਆਂ, ਐਵੇਂ ਬਜ਼ੁਰਗ ਵੀ ਨਹੀਂ ਲੱਭਦੇ ਜਦੋਂ ਉਹ ਤੁਰ ਜਾਂਦੇ ਆ।
ਕੋਈ ਨਹੀਂ ਆ, ਹੌਸਲਾ ਰੱਖ ਤੂੰ। ਫੇਰ ਮਿੰਟ ਕੁ ਬਾਅਦ ਤੈਨੂੰ ਕੀ ਹੁੰਦਾ ਵਾ, ਪਾਪੇ ਦੀ ਜ਼ਿਆਦਾ ਤੈਨੂੰ ਯਾਦ ਆਉਂਦੀ ਆ। ਜਿਹੜੀ ਵਧੀਆ ਲੱਕੜ ਐ ਨਾ ਸੁੱਕੀ, ਹਾਂਜੀ। ਉਹ 4000 ਨੂੰ ਕੁਇੰਟਲ ਮਿਲਣੀ ਆ ਮੇਰਾ ਵੀਰ।
ਭਾਵੇਂ ਕੋਈ ਨਹੀਂ, ਮਾਸਾ ਗਿੱਲੀ ਦੇ ਦਿਓ, ਪਾਪਾ ਜੀ ਜਿੰਨੇ ਖੁਸ਼ ਸੀ, ਉਹਨੇ ਤੇ ਮਿੰਟ 'ਚ ਸੁਕਾ ਦੇਣੀ ਆ।
ਇਹ ਤੇਰੀ ਮਰਜ਼ੀ ਆ, ਫੇਰ ਸੰਸਕਾਰ ਹੁੰਦਾ ਨਹੀਂ ਹੁੰਦਾ।